ਤਾਂ ਚੋਰਾਂ ਦਾ ਗੈਂਗ ਹੁਣ ਸਵੇਰੇ ਸਵੇਰੇ ਤੜਕਸਾਰ ਵੀ Active ਹੋ ਗਿਆ। ਜਦੋਂ ਲੋਕਾਂ ਦੇ ਕੰਮਾਂ ਕਾਰਾਂ ਤੇ ਜਾਣ ਦਾ ਸਮਾਂ ਹੁੰਦਾ ਹੈ ਤਾਂ ਬਿਲਕੁਲ ਇਹ ਘਟਨਾ ਹੈ ਜਿਹੜੀ ਸਵੇਰ ਦੇ ਚਾਰ ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ, ਜਦੋਂ ਆੜ੍ਹਤੀ ਹੈ ਜਿਹੜਾ ਆਪਣੇ ਕੰਮ ਤੇ ਜਾਣ ਲੱਗਦਾ ਹੈ ਤੇ ਰਸਤੇ ਦੇ ਵਿੱਚ ਲੁਟੇਰੇ ਉਸ ਨੂੰ ਪੈ ਜਾਂਦੇ ਨੇ। ਤਾਂ ਦੱਸ ਦਈਏ ਕਿ ਅ, ਤਿੰਨ ਲੁਟੇਰੇ ਬਾਈਕ ਤੇ ਸਵਾਰ ਹੁੰਦੇ ਨੇ, ਹਾਲਾਂਕਿ ਦੋ ਦੇ ਮੂੰਹ ਨੇ ਜਿਹੜੇ ਕੱਪੜੇ ਦੇ ਨਾਲ ਲਪੇਟੇ ਹੁੰਦੇ ਨੇ ਔਰ ਇੱਕ ਸ਼ਖਸ ਦਾ ਮੂੰਹ ਲਪੇਟਿਆ ਨਹੀਂ ਹੁੰਦਾ। ਤਾਂ ਦੱਸ ਦਈਏ ਕਿ ਆੜ੍ਹਤੀਏ ਨੂੰ ਘੇਰਦੇ ਨੇ, ਉਸ ਦੇ ਨਾਲ ਮਾਰਕੁੱਟ ਕਰਦੇ ਨੇ। ਗਨੀਮਤ ਰਹੀ ਹੈ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਉਸ ਦੀ Active ਖੋਹ ਕੇ ਜਿਹੜੀ ਫਰਾਰ ਹੋ ਜਾਂਦੇ ਨੇ। ਸੋ ਸਾਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਸਵੀਰਾਂ ਰਾਜਪੁਰਾ ਤੋਂ ਸਾਹਮਣੇ ਆਈਆਂ ਨੇ, ਅ, ਜਿੱਥੇ ਚੋਰ ਨੇ ਜਿਹੜੇ ਹੁਣ ਚੋਰਾਂ ਦਾ ਗੈਂਗ ਸਵੇਰੇ ਸਵੇਰੇ ਤੜਕਸਾਰ ਵੀ Active ਹੋ ਗਿਆ। ਸੋ ਬਿਲਕੁਲ ਜੇਕਰ ਤੁਸੀਂ ਵੀ ਕੰਮ ਤੇ ਜਾਂਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਉਹਨਾਂ ਲੋਕਾਂ ਤੱਕ ਜ਼ਰੂਰ ਕਰ ਦਿਓ ਜਾਂ ਤੁਹਾਡੇ ਸਾਥੀ ਕੰਮ ਤੇ ਜਾਂਦੇ ਨੇ, ਤਾਂ ਕਿ ਆਪਣੀ ਅ, ਸੁਰੱਖਿਆ ਉਹ ਆਪ ਕਰ ਸਕਣ। ਤਾਂ ਬਿਲਕੁਲ ਇਹ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ। ਸ਼ਰੇਆਮ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੁੱਟ ਦੀ ਵਾਰਦਾਤ ਨੂੰ ਹਥਿਆਰ ਦੀ ਨੋਕ ਦੇ ਉੱਤੇ ਅੰਜਾਮ ਦਿੱਤਾ ਜਾਂਦਾ ਹੈ।
ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ। ਤੁਸੀਂ ਵੇਖ ਰਹੇ ਹੋ ਪੰਜਾਬ ਜੂਮ ਵੈਬ ਟੀਵੀ, ਮੈਂ ਜਗਨੰਦਨ ਗੁਪਤਾ। ਜਿਵੇਂ ਆਪਾਂ ਪਹੁੰਚੇ ਹੋਏ ਹਾਂ ਭੋਗਲਾ ਰੋਡ, ਜਿੱਥੇ ਆਪਣਾ ਪੱਲੇਦਾਰ ਯੂਨੀਅਨ ਦਾ ਮੰਦਿਰ ਹੈ, ਉਹਦੇ ਬਿਲਕੁਲ ਸਾਹਮਣੇ ਵਾਲੀ ਗਲੀ ਵਿੱਚ ਅੱਜ ਸਵੇਰੇ ਚਾਰ ਕੁ ਵਜੇ ਲੁੱਟ ਖੋਹ ਹੋਈ ਹੈ। ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈਆਂ ਨੇ ਤਸਵੀਰਾਂ, ਔਰ ਜਿਹੜੇ ਰਾਤ ਸਵੇਰੇ ਫਿਰ ਉੱਠੇ ਵੀ ਨੇ ਨਾਲ ਪੜੋਸੀ ਜਿਹੜੇ ਇੱਥੇ ਹੋਈ ਹੈ ਮੌਜੂਦ, ਉਸੇ ਥਾਂ ਤੇ ਆਪਾਂ ਖੜੇ ਨੇ ਜਿੱਥੇ ਹੋਈ ਹੈ। ਆਪਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਅ, ਕੀ ਨਾਂ ਸਰ ਤੁਹਾਡਾ ਜੀ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ।
ਅ, ਪ੍ਰਵੀਨ ਜੀ, ਇਹ ਕਦੋਂ ਦੀ ਗੱਲ ਹੈ, ਕੀ ਘਟਨਾ ਹੋਈ ਹੈ ਜਿਹੜੀ ਇਹ ਸੀਸੀਟੀਵੀ ਕੈਮਰੇ 'ਚ ਹੋਈ ਹੋਈ ਹੈ?
ਇਹ ਸਵੇਰੇ ਤਕਰੀਬਨ ਤਿੰਨ ਵੱਜ ਕੇ ਪੰਜਾਹ ਮਿੰਟ ਦੀ ਘਟਨਾ। ਇੱਕ ਆੜ੍ਹਤੀ ਮੰਡੀ 'ਚ ਜਾ ਰਿਹਾ ਤਾ।
ਕਿਹੜੀ ਮੰਡੀ 'ਚ ਆੜ੍ਹਤੀ ਹੈ?
ਇਹ ਸਬਜ਼ੀ ਮੰਡੀ।
ਕਿੰਨੇ ਨੰਬਰ ਦੁਕਾਨ ਹੈ?
ਛੇ ਨੰਬਰ ਦੁਕਾਨ ਹੈ।
ਅੱਛਾ ਜੀ।
ਉਹ ਜਾ ਰਿਹਾ ਤਾ, ਪਿੱਛੇ ਇੱਧਰ ਮੋਟਰਸਾਈਕਲ ਤੋਂ ਗ- ਤਿੰਨ ਮੁੰਡੇ ਆਏ, ਉੱਤੇ ਵਾਰ ਕਰਿਆ ਤੇ ਉਸ 'ਤੇ Active ਖੋਹ ਕੇ ਲੈ ਗਏ।
ਹਾਂ ਹਾਂ ਅ, ਉਹਨਾਂ ਦੇ ਸੱਟ ਫੇਟ ਵੀ ਲੱਗੀ ਹੈ ਬੰਦੇ ਦੇ?
ਹਾਂ, ਉਸ 'ਤੇ ਲੱਤ ਪਰ ਟਕੂਏ ਨਾਲ ਵਾਰ ਕਰਿਆ ਜੀ।
Active ਹੀ ਖੋਈ ਹੈ ਜਾਂ ਕੋਈ ਨਗਦੀ ਵਗੈਰਾ ਜਾਂ ਕੋਈ ਹੋਰ ਗੱਲਬਾਤ ਕੋਈ?
ਨਹੀਂ, Active ਹੀ ਖੋਈ ਆ, Active ਖੋਹ ਕੇ ਭੱਜ।
ਅ, ਕਿੰਨੇ ਬੰਦੇ ਸੀ?
ਤਿੰਨ।
ਮੂੰਹ ਸਿਰ ਲਪੇਟੇ ਹੋਏ ਸੀ ਜਾਂ ਪਹਿਚਾਣੇ ਜਾ ਰਹੇ ਹੈ?
ਇੱਕ ਮੋਟਰਸਾਈਕਲ ਤੇ ਦਾ ਬਗੈਰ ਮੂੰਹ ਤੇ ਦਾ।
ਠੀਕ ਹੈ ਜੀ, ਬਗੈਰ ਮੂੰਹ ਲਕੋਟੇ ਤੋਂ।
ਦੋਵਾਂ ਨੇ ਮੂੰਹ, ਹਾਂ, ਦੋਵਾਂ ਨੇ ਪਰਨਾ ਘੇਰਿਆ ਉਹਦਾ ਮੂੰਹ ਤੇ।
ਉਹਨਾਂ ਬਾਰੇ ਕੋਈ ਪਤਾ ਲੱਗਿਆ ਜਾਂ ਕਿਸੇ ਦੇ ਸ਼ੱਕ ਸੁਭਾਅ ਜਾਂ ਕੋਈ ਕਿਸੇ ਦੀ ਪਤਾ ਲੱਗਿਆ ਹੋਵੇ ਜਾਂ ਜਾਣਕਾਰੀ?
ਨਹੀਂ, ਹਜੇ ਤਾਂ ਬਸ ਕੈਮਰੇ ਮੈਂ ਹੀ ਦੇਖਿਆ।
ਉਹਦੀ ਰਿਪੋਰਟ ਪੁਲਿਸ ਨੂੰ ਦੇ ਦਿੱਤੀ ਹੈ?
ਹਾਂ, ਉਹਨਾਂ ਨੇ ਦੇ
ਨਾਲ ਦੀ ਨਾਲ। ਇਹ ਕਿਹੜਾ ਮੁਹੱਲਾ ਵੱਜਦਾ, ਕਿਹੜੀ ਜਗ੍ਹਾ ਹੈ?
ਇਹ ਨੂਰ ਵਾਲਾ ਮੁਹੱਲਾ,
ਨੂਰ ਵਾਲਾ ਮੁਹੱਲਾ ਵਾ।
ਨੂਰਵਾਲਾ ਮੁਹੱਲਾ, ਨਵੀਂ ਸਬਜ਼ੀ ਮੰਡੀ ਦੇ ਸਾਹਮਣੇ।
ਰਾਧਾ ਕ੍ਰਿਸ਼ਨ ਮੰਦਿਰ, ਨੂਰ ਵਾਲਾ ਮੁਹੱਲਾ। ਹਾਂ।
ਤੁਸੀਂ ਕੀ ਮੰਗ ਕਰਦੇ ਹੋ ਵੀ ਜਿਵੇਂ ਅ, ਦਿਨੋਂ ਦਿਨ ਇਹ ਵਾਰਦਾਤਾਂ ਵੱਧ ਰਹੀਆਂ ਨੇ, ਕੀ ਕਹਿਣਾ ਚਾਹੋਗੇ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਜੀ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਥੋੜ੍ਹਾ ਜਿਹਾ ਸਾ- ਅ, ਸਾਡੇ ਵੱਲ ਧਿਆਨ ਦੇ, ਆਮ ਜਨਤਾ ਵੱਲ ਧਿਆਨ ਦਿੱਤਾ ਜਾਵੇ ਵੀ ਆਮ ਜਨਤਾ ਬਹੁਤ ਹੀ ਅ, ਪਰੇਸ਼ਾਨ।
ਤੁਹਾਨੂੰ
ਹੁਣ ਇਹ ਪਰੇਸ਼ਾਨੀ ਦੀ ਗੱਲ ਹੈ ਵਿਚਾਰਾ, ਦੇਖੋ ਹੈ ਕਿ ਨਹੀਂ, ਸਵੇਰੇ ਆਪਣੇ ਕੰਮ ਕਾਰ ਜਾ ਰਿਹਾ ਦਾ। ਹੈਂ,
ਜਿਹੜੇ ਉਹ Active ਦੇ ਸੀ, ਉਹ ਕਿੰਨੇ ਬੰਦੇ ਸੀ?
ਉਹਦਾ ਇਕੱਲਾ ਹੀ ਦਾ।
ਆੜ੍ਹਤੀ ਸੀਗਾ ਨਾ ਉਹ ਇਕੱਲਾ?
ਆੜ੍ਹਤੀ ਇਕੱਲਾ ਹੀ ਦਾ।
ਉਹ ਮੋਟਰਸਾਈਕਲ ਤੇ ਆਏ ਸੀਗੇ ਤਿੰਨ ਜਣੇ।
ਉਹ ਤਿੰਨ ਮੋਟਰਸਾਈਕਲ ਵਾਲੇ।
ਅੱਜ ਜਿਵੇਂ ਪ੍ਰਵੀਨ ਅ, ਕੁਮਾਰ ਨੇ ਦੱਸਿਆ ਔਰ ਨ- ਨਰਿੰਦਰ ਨਿੰਦੀ ਦੇ ਉਹਨਾਂ ਦੇ ਹੋਰ ਸਾਥੀਆਂ ਨੇ ਵੀ ਦੱਸਿਆ ਹੈਗਾ ਵੀ ਇਹ ਚਾਰ ਵਜੇ ਦੀ ਘਟਨਾ ਹੈਗੀ ਹੈ ਔਰ ਪੁਲਿਸ ਨੂੰ ਇਹ ਇਹਦੀ ਸੂਚਨਾ ਦੇ ਦਿੱਤੀ ਗਈ ਹੈ। Active ਜਿਹੜੀ ਜਿਹੜੇ ਲੈ ਕੇ ਉਹ ਖੋ ਕੇ ਚਲੇ ਗਏ ਨੇ। ਅ, ਸਾਰੀ ਜਿਹੜੀ ਇਹ ਪੂਰੀ ਵਾਰਦਾਤ ਘਟਨਾ ਹੋਈ ਹੈ, ਉਹ ਸੀਸੀਟੀਵੀ ਕੈਮਰੇ ਵਿੱਚ ਕੈਦ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜੂਮ ਦੀਆਂ ਔਰ ਪਲ ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਇਸ ਵੀਡੀਓ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲ- ਆਪਣਾ ਕਮੈਂਟ ਕਰੋ ਔਰ ਆਪਣੀ ਰਾਏ ਦਿਓ ਵੀ ਕੀ ਜਿਹੜਾ ਰਾਜਪੁਰੇ 'ਚ ਇਹ ਅ, ਦਿਨੋਂ ਦਿਨ ਜਿਹੜੀ ਵੱਧ ਰਹੀਆਂ ਨੇ ਘਟਨਾਵਾਂ, ਇਹਨੂੰ ਆਪਾਂ ਤੁਸੀਂ ਕਿਵੇਂ ਦੇਖਦੇ ਹੋ ਜਾਂ ਕਿਵੇਂ ਇਸ ਤੇ ਨੱਥ ਪਾਈ ਜਾਵੇ? ਤੁਸੀਂ ਕੀ ਪ੍ਰਸ਼ਾਸਨ ਨੂੰ ਕੀ ਆਪਣੀ ਮੰਗ ਜਾਂ ਆਪਣੀ ਡਿਮਾਂਡ ਰੱਖਣਾ ਚਾਹੁੰਦੇ ਹੋ ਵੀ ਕੀ ਆਪਣਾ ਜਿਹੜੀਆਂ ਇਹ ਇਹਨਾਂ ਵਾਰਦਾਤਾਂ ਤੋਂ ਬਚਿਆ ਜਾ ਸਕੇ? ਧੰਨਵਾਦ ਜੀ।